Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅਦਾਰਾ ਰੋਜਾਨਾ ਸਪੋਕਸਮੈਨ ਦੀ ਦੂਸਰੀ ਪ੍ਰੈਸ ਮੀਟਿੰਗ ਜ਼ਿਲ੍ਹਾ ਇੰਚਾਰਜ ਕਵਲਜੀਤ ਸਿੰਘ ਗੁਰਾਇਆ ਦੀ ਰਹਿਨੁਮਾਈ ਹੇਠ ਬਟਾਲਾ ਦੇ ਅਚਲੇਸ਼ਵਰ ਧਾਮ ਵਿੱਚ ਹੋਈ, ਜਿਸ ਵਿੱਚ ਅਦਾਰੇ ਦੇ ਸਾਰੇ ਪੱਤਰਕਾਰ ਸ਼ਾਮਿਲ ਹੋਏ। ਗੱਲਬਾਤ ਕਰਦਿਆਂ ਸੁਖਵਿੰਦਰ ਸਿੰਘ ਗੁਰਾਇਆ, ਸਤਨਾਮ ਸਿੰਘ ਕਿਰਤੀ ਰੰਜਨ, ਵਿਕਰਮਜੀਤ ਸਿੰਘ ਖਾਲਸਾ ਨੇ ਕਿਹਾ ਕਿ ਇਹ ਦੂਸਰੀ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਅੱਜ ਸਾਡੀ ਪੂਰੀ ਟੀਮ ਇੱਥੇ ਪੁੱਜੀ ਹੈ। ਅਸੀਂ ਸਾਰੇ ਰਲ ਕੇ ਰੋਜ਼ਾਨਾ ਸਪੋਕਸਮੈਨ ਅਦਾਰਾ ਦੀ ਬਿਹਤਰੀ ਲਈ ਕੰਮ ਕਰਾਂਗੇ ਅਤੇ ਇਲਾਕੇ 'ਚ ਵਿਚਰ ਕੇ ਅਸੀਂ ਲੋਕਾਂ ਦੀਆਂ ਮੁਸ਼ਕਿਲਾਂ ਸੁਣ ਕੇ ਉਹਨਾਂ ਦਾ ਹੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਹੋਲਾ ਮਹੱਲਾ ਆ ਰਿਹਾ ਹੈ, ਉਸੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਗਈ ਹੈ ਕਿ ਇਸ ਹੋਲੇ ਮਹੱਲੇ ਤੇ ਸਪਲੀਮੈਂਟ ਕੱਢਿਆ ਜਾਵੇ। ਉਹਨਾਂ ਕਿਹਾ ਕਿ ਸਾਡੀ ਤੀਸਰੀ ਮੀਟਿੰਗ 22 ਫਰਵਰੀ ਨੂੰ ਰੱਖੀ ਜਾਵੇਗੀ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ, ਪਹਿਲਾਂ ਆਪਣਾ ਨਾਮ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਬਿਕਰਮਜੀਤ ਸਿੰਘ ਖਾਲਸਾ। ਅੱਜ ਸੋਹਲ ਪੈਲਸ ਦੇ ਵਿੱਚ ਸਪੋਕਸਮੈਨ ਅਦਾਰੇ ਵੱਲੋਂ ਮੀਟਿੰਗ ਰੱਖੀ ਗਈ ਹੈ। ਗੁਰਾਇਆ ਸਾਹਿਬ ਦੀ ਪ੍ਰਧਾਨਗੀ 'ਚ ਮੀਟਿੰਗ ਹੋਈ ਆ। ਉਹ ਇਹਦੇ ਵਿੱਚ ਏਜੰਡਾ ਰੱਖਿਆ ਹੋਲੇ ਮਹੱਲੇ ਤੇ ਸਪਲੀਮੈਂਟ ਦਾ। ਔਰ ਸਾਰੇ ਪੱਤਰਕਾਰਾਂ ਦੀ ਇਹ ਜ਼ਿੰਮੇਵਾਰੀ ਆ, ਸਾਰਿਆਂ ਨੂੰ ਅਪੀਲ ਕਰਦੇ ਆਪਾਂ ਵੀ ਗੁਰਾਇਆ ਸਾਹਿਬ ਤੇ ਜਿਹੜਾ ਭਾਰ ਵੀ ਪਿਆ ਵਾ, ਉਹਨੂੰ ਲਾਹੁਣਾ ਵੀ ਆ ਤੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਸਪਲੀਮੈਂਟ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨਾ। ਤੇ ਅੱਜ ਦੀ ਮੀਟਿੰਗ ਦਾ ਇਹੋ ਏਜੰਡਾ ਤੇ 20 ਤਰੀਕ ਤੱਕ ਜਿਹੜਾ ਸਪਲੀਮੈਂਟ ਇਕੱਠਾ ਕਰਕੇ ਅਦਾਰੇ ਨੂੰ ਭੇਜਣਾ। ਧੰਨਵਾਦ।
ਜੀ, ਨਾਮ।
ਮੈਂ ਰੰਜਨ ਵਫਾ ਜੀ, ਗੁਰਦਾਸਪੁਰ ਤੋਂ ਸੀਨੀਅਰ ਪੱਤਰਕਾਰ ਰੋਜ਼ਾਨਾ ਸਪੋਕਸਮੈਨ ਦਾ, ਔਰ ਸਾਡੇ ਇੰਚਾਰਜ ਸਾਹਿਬ ਕਵਲਜੀਤ ਸਿੰਘ ਜੀ ਗੁਰਾਇਆ ਸਾਹਿਬ ਦੀ ਅੱਜ ਸੰਦੇਸ਼ ਦੇ ਉੱਤੇ, ਆਦੇਸ਼ ਤੇ ਸੰਦੇਸ਼ ਦੇ ਉੱਤੇ ਉਹਨਾਂ ਦੇ ਇੱਥੇ ਪਹੁੰਚੇ ਸੀ। ਮੀਟਿੰਗ ਦੀ ਸੈਕੰਡ ਮੀਟਿੰਗ ਹੈ ਸਾਡੀ ਔਰ ਉਹਨਾਂ ਦੀ ਪ੍ਰਧਾਨਗੀ ਦੇ ਹੇਠਾਂ ਤੇ ਬੜੇ ਹੀ ਸੁਚੱਜੇ ਤੇ ਡਿਸਪਲਿਨ ਦੇ ਤਰੀਕੇ ਦੇ ਨਾਲ ਇਹ ਮੀਟਿੰਗ ਹੋਈ ਆ। ਔਰ ਇਹਦੇ ਵਿੱਚ ਜੋ ਵੀ ਏਜੰਡਾ ਰੱਖਿਆ ਗਿਆ ਕਿ ਜਿਹੜਾ ਸਾਡਾ ਹੋਲੇ ਮਹੱਲੇ ਦਾ ਸਪਲੀਮੈਂਟ ਆ, ਉਹਨੂੰ ਹੁੰਮ ਹੁਮਾ ਕੇ ਅਸੀਂ ਕੱਢਾਂਗੇ ਔਰ ਜੋ ਵੀ ਗੁਰਾਇਆ ਸਾਹਿਬ ਦੇ ਹੁਕਮ ਹੋਣਗੇ, ਜੋ ਮੈਡਮ ਜਗਜੀਤ ਕੌਰ ਦੇ ਆਦੇਸ਼ ਹੋਣਗੇ, ਉਹਨਾਂ ਦੀ ਪਾਲਣਾ ਕਰਾਂਗੇ ਤੇ ਇਹ ਸਪਲੀਮੈਂਟ ਜਿਹੜਾ ਵਾ ਬੜਾ ਵਧੀਆ ਤਰੀਕੇ ਨਾਲ ਨਿਕਲੇਗਾ, ਕਿਉਂਕਿ ਹੋਲਾ ਮਹੱਲਾ ਸਾਡਾ ਪੰਜਾਬ ਦਾ ਵੱਡਾ ਦਿਵਸ ਹੈ, ਬੜਾ ਵੱਡਾ ਤਿਉਹਾਰ ਆ।
ਜ਼ਿਲ੍ਹਾ ਇੰਚਾਰਜ ਵੱਲੋਂ ਅੱਜ ਦੂਸਰੀ ਮੀਟਿੰਗ ਰੱਖੀ ਗਈ ਹੈ ਸਪੋਕਸਮੈਨ ਅਦਾਰੇ ਦੇ ਜਿੰਨੇ ਵੀ ਜੁੜੇ ਆ ਪੱਤਰਕਾਰ, 25 ਦੇ 25, 20-25 ਪੱਤਰਕਾਰ, ਅਸੀਂ ਪੂਰੀ ਟੀਮ ਆ ਸਾਡੀ। ਅਸੀਂ ਸਾਰੇ ਜਣੇ ਇਕੱਠੇ ਸਹਿਯੋਗ ਕਰਕੇ ਤੇ ਸਪੋਕਸਮੈਨ ਅਖਬਾਰ ਦੀ ਬਿਹਤਰੀ ਲਈ ਕੰਮ ਕਰਾਂਗੇ, ਠੀਕ ਆ। ਇਲਾਕੇ 'ਚ ਵਿਚਰ ਕੇ ਲੋਕਾਂ ਦੀਆਂ ਸਮੱਸਿਆਵਾਂ ਜਾਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ, ਉਹਦੇ ਬਾਰੇ ਅਸੀਂ ਲੋਕਾਂ ਨੂੰ ਅੱਗੇ ਕਰਦੇ ਰਹਾਂਗੇ, ਦੱਸਦੇ ਰਹਾਂਗੇ, ਠੀਕ ਹੈ। ਤੇ ਰਹੀ ਗੱਲ ਇਹ ਆ ਕਿ ਅਸੀਂ ਉਹਨਾਂ ਦਾ ਸਪਲੀਮੈਂਟ ਜਿਹੜਾ ਸ਼ੁਰੂ ਕਰਨਾ ਹੋਲੇ ਮਹੱਲੇ ਦਾ, ਕਰ ਹੀ ਦਿੱਤਾ, ਲੇਕਿਨ ਉਹਦੇ ਅਸੀਂ ਉਹਨੂੰ ਕੱਢ ਕੇ ਉਸ ਤੋਂ ਬਾਅਦ ਸਾਰੀ ਟੀਮ ਜਿਹੜੀ ਆ ਉਸੇ ਤਰ੍ਹਾਂ ਕੰਮ ਕਰਦੀ ਰਹੇਗੀ। ਤੇ 22 ਤਰੀਕ ਨੂੰ ਅਸੀਂ ਮੀਟਿੰਗ ਰੱਖੀ ਆ, ਉਹਦੇ 'ਚ ਫਾਈਨਲ ਹੋ ਜਾਏਗਾ ਵੀ ਅਸੀਂ ਜਿਹੜਾ ਸਪਲੀਮੈਂਟ ਆ ਉਹ ਹੋਲੇ ਮਹੱਲੇ ਦਾ ਭੇਜਣਾ, ਠੀਕ ਹੈ ਜੀ। ਤੇ ਸਾਰੇ ਜਣੇ ਸਹਿਯੋਗ ਕਰਨ, ਕਿਸੇ ਨੂੰ ਕੋਈ ਮੁਸ਼ਕਲ ਆਏਗੀ ਉਹਦਾ ਅਸੀਂ ਸਾਰੇ ਇਕੱਠੇ ਹੋ ਕੇ ਜਾਵਾਂਗੇ ਤੇ ਉਹਦਾ ਜੋ ਵੀ ਕਾਰਜ ਹੈਗਾ ਉਹ ਸਫਲ ਕਰਾਵਾਂਗੇ, ਠੀਕ ਹੈ ਜੀ। ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿਆਂਗੇ ਕਿਸੇ ਕਿਸਮ ਦੀ।
ਮੇਰਾ ਨਾਮ ਸਤਨਾਮ ਸਿੰਘ ਕਿਰਤੀ, ਪੱਤਰਕਾਰ, ਸਪੋਕਸਮੈਨ, ਘੁੰਮਣ ਕਲਾਂ। ਅਸੀਂ ਜੋ ਹੋਲਾ ਮਹੱਲੇ ਤੇ ਸਪਲੀਮੈਂਟ ਕੱਢਣ ਜਾ ਰਹੇ ਹਾਂ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਪੱਤਰਕਾਰ ਵੀਰਾਂ ਨੂੰ, ਆਪਾਂ ਵੱਧ ਜ਼ੋਰ ਲਾ ਕੇ ਸਪੋਕਸਮੈਨ ਦਾ ਸਪਲੀਮੈਂਟ ਕੱਢੀਏ ਔਰ ਲੋਕਾਂ ਨੂੰ ਬੇਨਤੀ ਕਰਦਾ ਵੀ ਜੇ ਕਿਸੇ ਨਾਲ ਕੋਈ ਮੁਸ਼ਕਲ ਆਉਂਦੀ ਆ, ਸਾਡੇ ਪੱਤਰਕਾਰ ਭਾਈਚਾਰੇ ਦੇ ਨਾਲ ਤਾਲਮੇਲ ਕਰੋ। ਕਿਸੇ ਦੀ ਕੋਈ ਮੁਸ਼ਕਲਾਂ ਵਾ, ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਧੰਨਵਾਦ।